लाइसेंस क्यों नहीं टांग रखा यहाँ? लाइसेंस फूड का काम यहाँ है, लाइसेंस कहाँ कहाँ रखा? लॉकर में। ਕੱਲ੍ਹ ਨੂੰ ਇਹਨੂੰ ਨੋਟਿਸ ਦੇ ਕੇ ਜਾਓ, ਸਰਵ ਤੂੰ ਕਰਾ ਕੇ ਜਾਣਾ, ਮੇਰੇ ਵੱਲੋਂ ਸਾਈਨ ਕਰਾ ਕੇ ਇਹਨੂੰ ਲਾਇਸੈਂਸ ਬਣਾਵੇ। ਇਹ ਨਹੀਂ ਬਣਾਊਗਾ, ਇਹਦਾ ਕੰਮ ਬੰਦ ਕਰਾਂਗੇ। ਇਹਦੀ ਰੇਹੜੀ ਮਿਊਨਿਸਪੈਲਿਟੀ ਨੂੰ ਕਹਿਣਾ ਚੁੱਕ ਕੇ ਲੈ ਜਾਓ।
ਆਹ ਦੇਖ,
ਜਿਹੜਾ ਤੂੰ ਕਾਕਾ ਬਾਲ ਜੇ ਬਾਹ ਕੇ ਨਾ ਦਿਖਾਓ।
ਗਾਲਾ
हैं, ਫੂਡ का काम करते ਹੋ?
ਨਹੀਂ, ਕੋਈ ਨਹੀਂ, ਕਰ ਦਾਂਗੇ।
ਹਾਈਜੀਨ ਦਾ ਉਹ ਨਹੀਂ ਖਿਆਲ ਰੱਖਦਾ, ਉਹ ਵੀ ਚੀਜ਼ਾਂ ਦੇਖਣੀਆਂ। ਜਿਹੜਾ ਰਾ ਮਟੀਰੀਅਲ ਯੂਜ਼ ਕਰਦੇ ਆ, ਉਹ ਕਿੱਦਾਂ ਦਾ ਕਰਦੇ ਆ। ਜਿਹੜਾ ਪ੍ਰਾਇਮਰੀ ਚੀਜ਼ ਚਾਹੀਦੀ ਸਭ ਤੋਂ ਪਹਿਲਾਂ, ਉਹ ਤੁਹਾਡੇ ਕੋਲ ਹੈ ਨਹੀਂ। ਤੁਸੀਂ ਇੰਨਾ ਚੁੱਕ ਕੁਝ ਲੈ ਆਉਂਦੇ, ਤੁਹਾਨੂੰ ਉਹ ਨਹੀਂ ਪਤਾ ਵੀ ਉਹ ਵੀ ਹੋਣਾ ਚਾਹੀਦਾ। ਲੈ ਜੀ ਚੱਕ ਕੇ ਸਮਾਨ ਤੁਹਾਡਾ ਸਾਰਾ। ਤੂੰ ਰੱਖਿਆ ਕਿੱਥੇ ਆ? ਕੋਈ ਭਾਂਡਾ ਰੱਖ ਲੈ, ਉਹਦੇ ਚ ਰੱਖ ਲੈ ਇਹਨੂੰ, ਥੱਲੇ ਰੱਖਿਆ ਤੂੰ। ਤੁਸੀਂ ਖੁਦ ਕਸਟਮਰ ਆ, ਤੁਸੀਂ ਇਹਨਾਂ ਨੂੰ ਕਿਹਾ ਕਰੋ ਕਿ ਨੇਲ ਵੀ ਇਹਦੇ ਦੇਖੋ ਕਦੇ ਕਦੇ। ਆਪਾਂ ਇਹਨੂੰ ਪੈਸੇ ਦਿੰਨੇ ਆ, ਇਹਦਾ ਫਰਜ਼ ਆ ਸਾਨੂੰ ਮਿਆਰੀ ਚੀਜ਼, ਹਾਈਜੀਨ ਦਾ ਖਿਆਲ ਰੱਖੋ।
ਮਾਸਕ ਲੈਣ ਚੱਲਾ।
ਹੈਲੋ।
ਮਾਸਕ ਨਹੀਂ ਸਰ।
ਨਹੀਂ, ਹੁਣ ਲਿਆਉਣੇ ਤੂੰ ਮਾਸਕ, ਪਹਿਲਾਂ ਨਹੀਂ ਤੈਨੂੰ ਪਤਾ?
ਜਿੱਦਾਂ ਦੀ ਮੈਲ ਫਸੀ ਹੁੰਦੀ ਆ, ਏਡੇ ਨੇਲ ਵਧਾਏ ਹੁੰਦੇ ਕਈਆਂ ਨੇ।
सर, सेफ्टी है हमारी लिए।
ਹਾਂ, ਬੈਕਟੀਰੀਆ ਪਤਾ ਕਿੰਨੇ ਆ ਉਹਦਾ ਲੈ ਕੇ ਦੇਖੋ ਥੋੜਾ ਸੈਂਪਲ। ਜਦੋਂ ਕਸਟਮਰ ਜਾਗ ਗਿਆ ਨਾ, ਫਿਰ ਇਹਨਾਂ ਨੂੰ ਅਕਲ ਆਉਣੀ। ਖਰੀਦਦਾਰ ਇਹਨਾਂ ਦੇ ਸਵਾਲ ਕਰੇ, ਪੈਸੇ ਦਿੰਦੇ ਨਾ ਤੁਸੀਂ, ਤੇ ਤੁਹਾਨੂੰ ਪੂਰਾ ਰਾਈਟ ਬਣਦਾ ਪਿਆ ਤੇ ਇਹਨੂੰ ਕਹੋ ਵੀ ਫੂਡ ਸੇਫਟੀ ਗੀਅਰ ਜਿਹੜੇ ਆ, ਉਹ ਤੈਨੂੰ ਫੋਲੋ ਕਰਨੇ ਪੈਣੇ। ਕਿੱਡੇ ਢੀਠ ਲੋਕ ਆ ਵੀ ਇਹਨਾਂ ਦੇ ਬਾਹਰ ਬਾਹਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜਾਓ ਤਾਂ ਤੁਸੀਂ ਸਹੀ ਰਹਿਣਾ। ਆਹ ਜ਼ਰੂਰੀ ਆ, ਲਾਇਸੈਂਸ ਜ਼ਰੂਰੀ ਨਹੀਂ ਆਹ ਤੇਰਾ ਬਹੁਤ ਜ਼ਰੂਰੀ ਆ।
ਸਰ, ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉਹਦਾ ਡੇਲੀ।
ਓਨਰ ਤੋਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ ਉਹ ਆਹ ਬੜਾ ਟੰਗਦੇ ਹਰ ਇੱਕ। ਮੁਫਤ ਚ ਨਹੀਂ ਲੈਣੇ ਇਹਨਾਂ ਦਾ, ਜਿੱਦਾਂ ਚੀਜ਼ ਚੰਗੀ ਦੇਣੀ ਆ, ਉਹ ਵੀ ਇਹਨਾਂ ਦਾ ਫਰਜ਼ ਬਣਦਾ। ਚੈੱਕ ਮਾਰੂਗਾ, ਥੁੱਕ ਸੁੱਟੂਗਾ ਇਹ। ਡਸਟਬਿਨ ਦੇ ਢੱਕਣ ਰੱਖ। ਹਾਂਜੀ। ਹਾਂ, ਨੇਲ ਦਿਖਾ ਦੇ ਆਪਣੇ ਜਰਾ। ਸਰ। ਠੀਕ ਆ, ਸਫਾਈ ਸਫਾਈ ਰੱਖਿਆ ਕਰੋ ਜਰਾ।
ਬਿਲਕੁਲ ਜੀ।
ਮਿਰਚਾਂ ਮੁਰਚਾਂ ਕਿੱਥੋਂ ਲੈਂਦੇ?
ਠੀਕ ਹੈ ਸਰ, ਠੀਕ ਹੈ ਜੀ।
ਕੈਪਸ ਕੂਪਸ ਲਾਇਆ ਕਰੋ ਸਬਜ਼ੀਆਂ ਦੀਆਂ।
ਹਾਂ।
ਦੋਨੇ ਬੰਦੇ ਦੋਨੇ।
Thank you sir, thank you, thank you, thank you, so nice.
ਕਿਵੇਂ ਚੱਲਦਾ ਕੰਮ ਕਾਰ?
ਠੀਕ ਹੈ ਸਰ, ਵਧੀਆ ਜੀ।
ਠੀਕ ਠਾਕ। ਰਜਿਸਟ੍ਰੇਸ਼ਨ ਕਿੱਥੇ ਹੈ?
Thank you sir.
ਨਲੋਈਆਂ ਚੌਕ। ਹਾਂਜੀ, ਉੱਥੋਂ।
ਮੈਂ ਸਮਝ ਗਿਆ, ਨਲੋਈਆਂ ਚੌਕ ਵਾਲਾ। ਨਲੋਈਆਂ ਚੌਕ ਕੌਣ ਆ ਉਹ?
ਸਰ, ਅੱਜ ਹੀ ਸਵੇਰੇ ਮੈਂ ਤਾਜ਼ੇ ਬਣਵਾ ਕੇ ਲਿਆਂਦੇ ਆ।
ਚੱਲ ਫਰੈਸ਼। ਇਹ ਵੀ ਚੀਜ਼ਾਂ ਦਾ ਹਾਈਜੀਨ ਦਾ ਉਹ ਨਹੀਂ ਖਿਆਲ ਰੱਖਦਾ, ਉਹ ਵੀ ਚੀਜ਼ਾਂ ਦੇਖਣੀਆਂ। ਜਿਹੜਾ ਰਾ ਮਟੀਰੀਅਲ ਯੂਜ਼ ਕਰਦੇ ਆ, ਉਹ ਕਿੱਦਾਂ ਦਾ ਕਰਦੇ ਆ। ਆਹ ਫੂਡ ਸੇਫਟੀ ਦਾ ਲਾਇਸੈਂਸ
ਲਾਇਸੈਂਸ ਤੁਹਾਡਾ ਕਿੱਥੇ?
ਕਿਉਂ, ਕੈਪ ਹੈ ਨੀ ਤੇਰੇ ਕੋਲ?
ਆਹ ਲਓ, ਫੜੋ, ਲਓ।
ਮੈਨੂੰ ਦੇਖ ਕੇ ਤਾਂ ਰੁਮਾਲ ਬੰਨ੍ਹ ਲਿਆ।
ਲਾ ਦੋ।
ਫੜ ਕੈਪ।
ਕਿੰਨੇ ਲਾਇਸੈਂਸ ਦਿਖਾ ਫੂਡ ਸੇਫਟੀ। ਸਰਦਾਰ ਜੀ, ਤੁਸੀਂ ਵੀ ਦਿਖਾਓ ਰਜਿਸਟ੍ਰੇਸ਼ਨ ਕਿੱਥੇ ਹੈ ਫੂਡ ਸੇਫਟੀ ਦੀ ਲਾਇਸੈਂਸ ਕੁਛ। ਜਿਹੜਾ ਪ੍ਰਾਇਮਰਲੀ ਚੀਜ਼ ਚਾਹੀਦੀ ਸਭ ਤੋਂ ਪਹਿਲਾਂ, ਉਹ ਤੁਹਾਡੇ ਕੋਲ ਹੈ ਨਹੀਂ। ਤੁਸੀਂ ਇੰਨਾ ਚੁੱਕ ਕੁਝ ਲੈ ਆਉਂਦੇ, ਤੁਹਾਨੂੰ ਉਹ ਨਹੀਂ ਪਤਾ ਵੀ ਉਹ ਵੀ ਹੋਣਾ ਚਾਹੀਦਾ। ਲੈ ਜੀ ਚੱਕ ਕੇ ਸਮਾਨ ਤੁਹਾਡਾ ਸਾਰਾ। ਇਹਦਾ ਬੰਬਾ ਜਿਹਾ ਡਿੱਗ ਜਾਣਾ ਤੇਰੇ।
ਐਸੇ ਉੱਪਰ ਦੀ ਲਗਾ ਲਿਆ ਕਰੋ।
ਏਦਾਂ ਉੱਪਰ ਦੀ ਲਗਾ ਲਾ। ਕਰਨਾ ਉਹ ਤੂੰ ਰੱਖਿਆ ਕਿੱਥੇ ਆ?
ਗਿੱਲਾ होता है ना इससे।
ਕੋਈ ਭਾਂਡਾ ਰੱਖ ਲੈ, ਉਹਦੇ ਚ ਰੱਖ ਲੈ ਇਹਨੂੰ, ਥੱਲੇ ਰੱਖਿਆ ਤੂੰ। ਅੱਜ ਕੱਲ ਸਰਦੀ ਆ, ਛਿੱਕਾਂ ਜ਼ੁਕਾਮ ਹੁੰਦਾ ਆ, ਹੈ ਉਹਦੇ ਥੁੱਕਣਾ ਨਹੀਂ, ਉਹਦੇ ਚ ਨਿਕਲੂਗਾ।
ਆ ਲਓ ਫੜੋ, ਪਾਓ ਪਾਓ।
ਪਾਉਣਾ ਹੀ ਨਹੀਂ, ਲੋੜ ਹੀ ਨਹੀਂ ਪਾਉਣ ਦੀ।
ਲਾਓ ਇਹਨੂੰ।
ਲਾਉਣਾ ਔਖਾ ਹੋਣਾ ਫਿਰ, ਦੇਖੋ ਮੈਂ ਆਪਣਾ ਲੈ ਕੇ ਆਉਂਗਾ ਫਿਰ।
ਹੈ
ਇਹ ਲਾਣਾ ਔਖਾ ਹੋਣਾ, ਕਿੱਥੋਂ ਲਾਉਂਗਾ?
ਆ ਇਹਨੂੰ ਢੱਕ ਕੇ ਰੱਖਿਆ ਓਏ, ਕੌਣ ਇੱਥੇ ਬੰਦੇ ਆ? ਕੌਣ ਆ?
ਇਹ ਲੱਗ ਜਾਂਦਾ ਇੰਨਾ ਤਾਂ ਹੁਣ ਤਾਂ ਲੋਕ ਗਾਹਕ ਤਾਂ ਹੈ ਨਹੀਂ
ਹਾਂਜੀ ਹਾਂਜੀ ਸਰ। ਹਾਂਜੀ ਸਰ।
ਐਸਲੇ ਹੁਣ ਕਿੱਥੇ
ਹੱਥ ਬਾਹਰ ਥੁੱਕ ਡਿੱਗੂਗਾ ਲੋਕਾਂ ਨੂੰ, ਜ਼ਹਿਰ
ਉੱਤੋਂ ਵਾਇਰਲ ਹੋਣ ਡਿਆ ਸਾਰਿਆਂ ਨੂੰ।
ਤੁਸੀਂ ਵੀ ਉੱਥੇ ਟ੍ਰੇਸ ਸੁਣਨ ਗਏ ਗੱਲਬਾਤ।
ਖਵਾਲੀ ਜਾਂਦੇ ਆ। ਆਹ ਕਾਹਦੇ ਬਣਾਏ ਹੋ ਲੱਡੂ ਜੇ
ਹੈਲੋ ਡਾਕਟਰ ਸਾਹਿਬ, ਇਹ ਗਏ ਨਹੀਂ ਦੇਖੋ।
ਹੈਗੇ ਨਾ? ਤੁਸੀਂ ਖੁਦ ਕਸਟਮਰ ਆ, ਤੁਸੀਂ ਇਹਨਾਂ ਨੂੰ ਕਿਹਾ ਕਰੋ ਵੀ ਨੇਲ ਵੀ ਇਹਦੇ ਦੇਖੋ ਕਦੀ ਕਦੀ। ਆਪਾਂ ਇਹਨੂੰ ਪੈਸੇ ਦਿੰਨੇ ਆ, ਇਹਦਾ ਫਰਜ਼ ਆ ਸਾਨੂੰ ਮਿਆਰੀ ਚੀਜ਼, ਹਾਈਜੀਨ ਦਾ ਖਿਆਲ ਰੱਖੇ। ਜਿਹੜੀ ਚੀਜ਼ ਵੀ ਤੁਹਾਨੂੰ ਲੱਗਦਾ ਇਹਨੂੰ ਕਹੋ ਵੀ ਇਹ ਤੇਰਾ ਲਾਇਸੈਂਸ ਕਿੱਥੇ ਆ ਫੂਡ ਦਾ, ਇਹਨੂੰ ਪੁੱਛ ਕਿੱਥੇ ਲਾਇਆ। ਹਵਾ 'ਚ ਹੀ ਥੋੜੋ ਕੰਮ ਕਰੀ ਜਾਣਾ। ਇਹਦੇ ਨੇਲ ਵੀ ਚੈੱਕ ਕਰ ਲਓ ਕਦੀ, ਕੱਟਿਓ। ਕੈਪ ਕਿਉਂ ਨਹੀਂ ਪਾਈਆਂ? ਗਲਾ ਇਹ ਮਾੜਾ ਜਿਹਾ ਵੀ ਛਿੱਕਿਆ ਥੁੱਕਿਆ ਥੁੱਕ ਵਿੱਚ ਪੈਣਾ। ਇਹਨਾਂ ਨੂੰ ਕਹੋ, ਇਹਨਾਂ ਨੂੰ ਰੋਕਿਆ ਕਰੋ। ਮਾਸਕ ਕਿੱਥੇ ਆ ਓਏ? ਉਹ ਲੋਕੀ ਵੀ ਨਹੀਂ ਤੁਹਾਨੂੰ ਕਹਿੰਦੇ, ਮੈਂ ਦੇਖਿਆ
ਇਹ ਗਿਆ ਨਹੀਂ ਜੀ ਉੱਥੇ ਲੱਗਦੇ ਮੈਨੂੰ।
ਹੈ।
ਇਹ ਗਿਆ ਵੀ ਨਹੀਂ ਉਧਰ ਨੂੰ।
ਉੱਥੇ ਸੁਣਨ ਨਹੀਂ ਗੱਲਬਾਤ ਗਿਆ, ਤੈਨੂੰ ਸੁਣਿਆ ਨਹੀਂ ਮੈਂ।
ਟੋਪੀ ਲਾ। ਕੌਣ ਆ ਖਰੀਦਣ, ਕੌਣ ਆਇਆ? ਤੁਸੀਂ ਆਏ, ਤੁਸੀਂ ਇਹਨੂੰ ਕਹਿਣਾ ਆ, ਉਹ ਲੋੜ ਆ, ਉਹ ਸਾਡੇ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਉਹ ਜ਼ਰੂਰੀ ਹੈ।
ਪਾ ਟੋਪੀ ਪਾ, ਫੜੋ ਮਾਸਕ ਪਾਓ ਜੀ। ਟੋਪੀ ਵੀ ਪਾਓ, ਮਾਸਕ ਵੀ।
ਸਿਰ ਤੇ ਵੀ ਟੋਪੀ ਲਾਓ, ਲਿਆ ਟੋਪੀ ਲਾਣਾ ਲਿਆ।
ਤੇਰਾ ਲਾਇਸੈਂਸ ਕਿੱਥੇ ਹੈ? ਲਾਇਸੈਂਸ
ਇਹਨੂੰ ਖੋਲਣੀ ਨਹੀਂ ਨਾ ਆਉਂਦੀ ਇਹਨੂੰ।
ਲਿਆ। ਲਾਇਸੈਂਸ ਕਿੱਥੇ ਬਈ?
ਇਹਨੂੰ
ਹਾਂਜੀ, ਲਾਇਸੈਂਸ
ਫੋਨ 'ਚ ਨਹੀਂ, ਤੁਸੀਂ ਲੈਮੀਨੇਟ ਕਰਾ ਕੇ
ਫੋਨ 'ਚ ਨਹੀਂ, ਲਾਇਸੈਂਸ ਤਾਂ ਲਾਉਣਾ ਆ।
ਇੱਥੇ ਲਗਾਓ।
ਠੀਕ ਹੈ ਜੀ।
ਕਿੱਥੇ ਦਿਖਾਲ ਕਿਹੜਾ ਕਰੋ ਚੈੱਕ ਕਿਹੜਾ ਲਾਇਸੈਂਸ।
ਹੈਲੋ,
ਦਿਖਾਓ ਫੋਨ 'ਚ ਵੀ।
ਅਗਲੀ ਵਾਰੀ ਟਰਾਲੀ ਆਣੀ ਆ, ਚਿਕਨ ਵਿੱਚੇ ਹੋਣਾ।
ਠੀਕ ਹੈ ਸਰ।
ਹੋਰ ਕੌਣ ਆ ਤੁਹਾਡੇ ਨਾਲ?
ਇਹਨੂੰ ਖੋਲਣੀ ਆਉਂਦੀ? ਹਾਂਜੀ, ਮੈਂ ਕਿਹਾ ਸ਼ਾਇਦ ਖੋਲਣ ਨਾ ਖੋਲਣ ਕਰਕੇ ਨਹੀਂ ਲਾਉਂਦੇ।
ਮਾਸਕ ਲੱਗਾ ਹੋਣਾ ਚਾਹੀਦਾ ਮੂੰਹ ਤੇ, ਐਪਰਨ ਪਾਇਆ ਹੋਣਾ ਚਾਹੀਦਾ।
ਵਧੀਆ ਕੰਮ ਕਰੋ, ਕੋਈ ਗੱਲ ਨਹੀਂ, ਕੰਮ ਕਰੋ ਜਿੰਨਾ
ਕੰਮ ਕਰੋ ਜਿੰਨਾ ਹੁੰਦਾ ਕੰਮ ਕਰਨਾ।
ਵਧੀਆ ਕੰਮ ਕਰੋ, ਠੋਕ ਕਰੋ, ਪਰ ਸਾਫ ਸਫਾਈ ਦਾ ਖਿਆਲ
ਦਿਖਾ ਆ ਲਾਇਸੈਂਸ ਦੇਖਿਆ ਇਹਦਾ।
ਤੁਹਾਨੂੰ
ਰੱਖੋ।
ਦਿਖਾਓ।
ਲੋਕਾਂ ਨੂੰ ਗੰਦਗੀ ਖਾਣ ਵਾਲਾ।
ਸਰਟੀਫਿਕੇਟ ਦਿੱਤਾ, ਟ੍ਰੇਨਿੰਗ ਦਿੱਤੀ।
ਹਾਂ, ਨੇਲ ਦਿਖਾ ਲਾ, ਨਹੁੰ ਦਿਖਾ।
ਇਹ ਸਰ ਉਹ ਹੈ, ਰਸੀਦ ਹੈ। ਚਲ ਹੋਣਾ ਤੇਰੇ ਕੋਲ ਇਹ ਰਸੀਦ ਹੈ, ਲਾਇਸੈਂਸ ਨਹੀਂ ਹੈ।
ਇਹ ਵੀ ਕੱਟ ਆ ਕੀ ਇੰਨੇ ਵੀ ਨਹੀਂ ਨੇਲ ਰਹਿਣ ਦੇਣੇ ਮੈਂ।
ਬਣਾ ਕੇ ਇੱਥੇ ਲੱਗਾ ਹੋਵੇ, ਫੋਟੋ ਕਾਪੀ ਲਾ ਲਓ। ਲਾ ਕੇ ਰੱਖੋ ਓਰੀਜਨਲ ਆਪਣੀ ਫਾਈਲ ਤੇ ਲਾਓ।
ਮੈਡੀਕਲ
ਹਾਂਜੀ, ਤੁਹਾਡਾ ਮਾਸਕ ਕਿੱਥੇ ਆ?
ਭਾਈ ਲਾ ਰਹੇ ਨੇ, ਮਾਸਕ ਨਹੀਂ।
ਇੱਥੇ ਤਾਂ ਕੰਮ ਕਰਨ ਦੇਖ ਕੇ ਤੁਰੰਤ ਦੌੜ ਗਿਆ।
ਨਹੀਂ, ਮਾਸਕ ਲੈਣ ਚੱਲਾ।
ਹੈਲੋ।
ਮਾਸਕ ਨਹੀਂ ਸਰ।
ਨਹੀਂ, ਹੁਣ ਲਿਆਉਣੇ ਤੂੰ ਮਾਸਕ, ਪਹਿਲਾਂ ਨਹੀਂ ਤੈਨੂੰ ਪਤਾ?
ਜਿੱਦਾਂ ਦੀ ਮੈਲ ਫਸੀ ਹੁੰਦੀ ਆ, ਅੱਡੇ ਅੱਡੇ ਨੇਲ ਵਧਾਏ ਹੁੰਦੇ ਕਈਆਂ ਨੇ।
बिल्कुल सर, सर सेफ्टी है हमारी, हमारे लिए अच्छा है, इनके लिए भी अच्छा है।
ਹਾਂ, ਬੈਕਟੀਰੀਆ ਪਤਾ ਕਿੰਨੇ ਆ ਉਹਦਾ ਲੈ ਕੇ ਦੇਖੋ ਥੋੜਾ ਸੈਂਪਲ ਨੌ ਚੋਂ। ਜਦੋਂ ਕਸਟਮਰ ਜਾਗ ਗਿਆ ਨਾ, ਫਿਰ ਇਹਨਾਂ ਨੂੰ ਅਕਲ ਆਉਣੀ ਹੈ। ਖਰੀਦਦਾਰ ਇਹਨਾਂ ਤੇ ਸਵਾਲ ਕਰੇ, ਪੈਸੇ ਦਿੰਦੇ ਨਾ ਤੁਸੀਂ, ਤੇ ਤੁਹਾਨੂੰ ਪੂਰਾ ਰਾਈਟ ਬਣਦਾ ਪਿਆ ਤੇ ਇਹਨੂੰ ਕਹੋ ਵੀ ਫੂਡ ਸੇਫਟੀ ਗੀਅਰ ਜਿਹੜੇ ਆ ਉਹ ਤੈਨੂੰ ਫੋਲੋ ਕਰਨੇ ਪੈਣੇ, ਮਾਸਕ, ਗਲਵ, ਕਿਉਂਕਿ ਅੱਜ ਕੱਲ੍ਹ ਸਰਦੀ ਜ਼ੁਕਾਮ ਆ, ਖਾਂਸੀ, ਛਿੱਕਾਂ ਹਰ ਇੱਕ ਨੂੰ ਆਉਂਦੀਆਂ। ਇਹਨੂੰ ਤੁਸੀਂ ਪਰੇ ਹੋਣਾ, ਇਹਨੂੰ ਮਾੜੀ ਜਿਹੀ ਛਿੱਕ ਆਈ, ਇਹਨੂੰ ਥੁੱਕ ਸਾਰਾ ਸੁੱਟ ਦੇਣਾ ਉੱਥੇ। ਮਤਲਬ ਪਲੀਜ਼ ਇਹਨਾਂ ਨੂੰ ਕਹੋ ਇਹਨਾਂ ਚੀਜ਼ਾਂ ਆਪ ਕਰਿਆ ਕਰਨ ਸ਼ੋ ਆਪਣੀ।
ਨਾ ਬਣਾਓ।
ਆ ਕਿਹੜਾ ਅਮੂਲ ਬਟਰ ਆ?
ਸਰ, ਇਹ 'ਚ ਅਮੂਲ ਬਟਰ ਜੀ। ਹਾਂਜੀ।
ਦਿਖਾ।
ਕੱਲ ਨੂੰ ਕਾਪੀ ਕਢਾ ਕੇ ਇੱਥੇ ਲੱਗੀ ਹੋਵੇ।
ਇੱਥੇ ਟੰਗਿਆ ਹੋਣਾ ਚਾਹੀਦਾ। ਮੈਂ ਆਇਆ ਕੱਲ ਨੂੰ, ਹਰ ਇੱਕ ਬੰਦੇ ਦਾ ਲਾਇਸੈਂਸ ਨਾ ਹੋਇਆ ਫਿਰ ਦੇਖੋ।
ਕਿੰਨੇ ਪੈਸੇ ਜਮਾ? ਲਾਇਸੈਂਸ ਚਾਹੀਦਾ।
ਇੱਕ ਮਿੰਟ।
सर्दी में अभी अच्छा, गर्मी में हो जाती है 3000, 2500, 4000 ऐसे।
ਨਹੀਂ, ਲਾਇਸੈਂਸ ਬਣਾਉਣਾ, ਲਾਇਸੈਂਸ ਇਹ ਰਜਿਸਟ੍ਰੇਸ਼ਨ ਆ ਜਾਂ ਇਹ ਤੋਂ ਉੱਪਰ ਤਾਂ ਲਾਇਸੈਂਸ ਬਣਨਾ। ਇਹ ਤੂੰ ਦੇਖ 1 ਲੱਖ ਤੋਂ ਘੱਟ ਹੈ ਕਿ ਕਿੱਦਾਂ, ਠੀਕ ਹੈ। ਔਰ ਸਿਰਫ ਮੈਨੂੰ ਹੈਰਾਨੀ ਹੁੰਦੀ ਵੀ ਲਾਇਸੈਂਸ ਸਿਰਫ ਜਿਹੜਾ ਨਾ ਦੋ ਬੰਦਿਆਂ ਨੇ ਦਿਖਾਇਆ। ਅਸੀਂ ਕਲੀਨ ਫੂਡ ਸਟਰੀਟ ਹੱਬ ਜਿਹੜੀ ਆ ਉਹ ਅਸੀਂ ਬਣਾ ਸਰਟੀਫਾਈ ਕਰਾਈ ਆ।
सर ये मतलब वो रजिस्ट्रेशन तो लाइसेंस वही बनेगा अपने।
ਮਤਲਬ ਕਿੱਡੇ ਢੀਠ ਲੋਕ ਆ ਵੀ ਇਹਨਾਂ ਦੇ ਬਾਹਰ ਬਾਹਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜਾਓ ਤਾਂ ਤੁਸੀਂ ਸਹੀ ਰਹਿਣਾ।
ਉੱਥੇ ਬਣਾ ਦਿਆਂਗੇ।
ਆ ਫੜ ਰੱਖ ਲੈ, ਲੈਮੀਨੇਟ ਕਰਾ ਕੇ ਉੱਥੇ ਲਾ।
ਸਾਡੇ ਓਨਰ
ਆਹ ਜ਼ਰੂਰੀ ਆ, ਲਾਇਸੈਂਸ ਜ਼ਰੂਰੀ ਨਹੀਂ ਆ? ਤੇਰਾ ਬਹੁਤ ਜ਼ਰੂਰੀ ਆ।
ਸਰ, ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉਹਦਾ ਡੇਲੀ ਆਉਂਦੇ ਆ।
ਓਨਰ ਤੋਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ?
ਸਰ
ਉਹ
ਹੈਂ?
ਉਹ ਡੇਲੀ ਆਉਂਦੇ ਆ।
ਆਹ ਬੜਾ ਟੰਗਦੇ ਹਰ ਇੱਕ। ਪੈਸੇ ਜੋ ਲੈਣੇ ਆ ਤੁਸੀਂ।
ਆਲੀ ਚੈੱਕ ਕਰੋ ਆ ਕੇ ਇਹਨਾਂ ਦਾ।
ਬਣਾਇਆ ਤੁਸੀਂ?
ਹਾਂਜੀ ਸਰ, ਉਹਨਾਂ ਦੇ ਕੋਲ ਹੈਗਾ ਹੈ ਜੀ।
ਹੈਲੋ, ਹਾਂ, DHO ਬੋਲਦਾ, ਡਾਕਟਰ ਲਖਵੀਰ। ਹਾਂ, ਸਤਿ ਸ਼੍ਰੀ ਅਕਾਲ। ਮੈਨੂੰ ਇਹ ਦੱਸੋ ਵੀ ਫੂਡ ਸੇਫਟੀ ਲਾਇਸੈਂਸ ਕਿੱਥੇ ਆ ਇੱਥੇ? ਇੱਕ ਮਿੰਟ। ਹੈਂ,
ਹੁਣੀ ਮੈਂ WhatsApp ਤੇ ਸੈਂਡ ਕਰਵਾ ਦਿੰਦਾ ਜੀ।
ਇੱਥੇ ਕਿਉਂ ਨਹੀਂ ਰੱਖਿਆ?
ਇਹ ਗੱਡੀ 'ਚ ਲਗਾਉਣਾ ਹੁੰਦਾ ਜੀ।
ਨਹੀਂ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਲਾਇਸੈਂਸ ਕਿੱਥੇ ਟੰਗਣਾ। ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ, ਉੱਥੇ ਲਾਉਣਾ ਚਾਹੀਦਾ।
ਮੈਂ ਕੋਈ ਗੱਲ ਨਹੀਂ ਸਰ, ਮੈਂ ਸਵੇਰੇ ਲਵਾ ਦਿੰਦਾ ਜੀ। ਉਹ ਤਾਂ ਹੈਗਾ ਮੇਰੇ ਕੋਲ ਲਾਇਸੈਂਸ, ਮੈਂ ਜੇ ਦੇਖਣਾ ਤਾਂ ਮੈਂ WhatsApp ਕਰਵਾ ਦਿੰਦਾ।
ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹ ਵੀ ਤੁਹਾਡੀ ਅਮਰੀਕਾ, ਕੈਨੇਡਾ ਤਾਂ ਸਭ ਸੁਣ ਰਹੇ ਆ।
ਹਾਂਜੀ।
ਅੱਗੇ ਤੋਂ ਇਨਸ਼ੋਰ ਕਰੋ ਇਹ ਚੀਜ਼ਾਂ।
ਜੀ ਸਰ, ਬਿਲਕੁਲ ਜੀ, ਬਿਲਕੁਲ।
ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ ਇੰਡੀਆ 'ਚ ਫੂਡ ਦਾ ਕਿੱਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ।
ਨਹੀਂ, ਬਿਲਕੁਲ ਸਰ, ਆਪਾਂ ਤਾਂ ਵੈਸੇ ਤਾਂ ਆਪਣਾ ਸਫਾਈ ਵਾਲਾ ਕੰਮ ਹੀ ਆ, ਬਾਕੀ ਮੈਂ ਫੂਡ ਲਾਇਸੈਂਸ ਮੈਂ ਲਗਵਾ ਦਿੰਦਾ ਗੱਡੀ ਵਿੱਚ ਵੀ ਤੇ ਹਾਂਜੀ, ਉਹ ਤਾਂ ਚਾਹੀਦਾ ਤਾਂ ਮੈਂ
ਕੱਲ ਨੂੰ ਮੈਂ ਚੈੱਕ ਕਰੂੰਗਾ, ਸੈਂਪਲਿੰਗ ਵੀ ਕਰਾਂਗੇ। ਅੱਜ ਸਾਡਾ ਅਵੇਅਰਨੈਸ ਦਾ ਆ, ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰਾਂਗੇ, ਲੀਗਲ ਸੈਂਪਲ ਲਵਾਂਗੇ ਤੁਹਾਡੇ। Okay, thank you. ਮੁਫਤ 'ਚ ਨਹੀਂ ਲੈਣੇ ਇਹਨਾਂ ਦਾ, ਜਿੱਦਾਂ ਚੀਜ਼ ਚੰਗੀ ਦੇਣੀ ਆ, ਉਹ ਵੀ ਇਹਨਾਂ ਦਾ ਫਰਜ਼ ਬਣਦਾ। ਛਿੱਕ ਮਾਰੂਗਾ, ਥੁੱਕ ਸੁੱਟੂਗਾ ਇਹ, ਤੁਸੀਂ ਪਰੇ ਹੋ ਜਾਓਗੇ, ਬਾਹਰ ਸੁੱਟ ਦੂਗਾ। ਮਾਲਕ ਕੌਣ ਆ ਤੇਰਾ?
ਕਾਕੇ ਮਾਲਕਾਂ
ਕੱਲ ਨੂੰ ਨਾ ਵਿਵੇਕ, ਕੱਲ ਨੂੰ ਇਹਨੂੰ ਨੋਟਿਸ ਦੇ ਕੇ ਜਾਓ, ਸਰਵ ਤੂੰ ਕਰਾ ਕੇ ਜਾਣਾ, ਮੇਰੇ ਵੱਲੋਂ ਸਾਈਨ ਕਰਾ ਕੇ ਇਹਨੂੰ ਲਾਇਸੈਂਸ ਬਣਾਵੇ। ਇਹ ਨਹੀਂ ਬਣਾਊਗਾ ਤਾਂ ਕੰਮ ਬੰਦ ਕਰਾਂਗੇ। ਇਹਦੀ ਰੇਹੜੀ ਮਿਊਨਿਸਪੈਲਿਟੀ ਨੂੰ ਕਹਿਣਾ ਚੁੱਕ ਕੇ ਲੈ ਜਾਓ।
ਮਾਸਕ ਲਗਾ।
ਹਾਂਜੀ।
ਮਾਲਕ ਬਣਾ।
ਟੋਪੀ ਲਾ ਸਰ।
ਲਾ ਇਹਨੂੰ। ਕਿਹੜਾ ਮਾਲਕ ਹੈ ਤੇਰਾ? ਤਰਜੀਬ ਲਾਇਸੈਂਸ क्यों नहीं टांग रखा यहाँ?
ਕਰੇ। ਲਾਇਸੈਂਸ।
ਲਗਾਓ ਇੱਥੇ।
लाइसेंस फूड का काम यहाँ है, लाइसेंस कहाँ कहाँ रखा? लॉकर में। ਸਾਫ ਆ ਰੱਖੀ ਟੋਪੀ ਲਾ ਕੇ।
ਟੋਪ।
ਲਾ ਲੈ। ਨਹੀਂ, ਮੈਨੂੰ ਤੇ ਤੋਂ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਇਹ ਨਾ। ਨਹੀਂ ਨਹੀਂ, ਉਹ ਲਾਓ ਟੋਪੀ ਫਿਰ, ਠੰਡ ਲੱਗਦੀ ਨਾ, ਉਹ ਲਾ ਲਾ।
ਉਹਨੂੰ ਵੀ ਲਾ ਲਓ, ਉਹਦੇ ਉੱਤੇ ਲਾਓ।
ਲਾ ਲਾ।
ਆਹ ਦੇਖ, ਆ ਨੌ ਗੱਡਾ।
ਜਿਹੜਾ ਤੂੰ ਕਾਕਾ ਬਾਲ ਜੇ ਬਾਹ ਕੇ ਆ ਨਾ ਦਿਖਾਓ।
ਖਾਲਾ।
हाँ जी, कर दूंगे।
हैं, फूड का काम करते हो?
नहीं, कोई नहीं, कर दूंगे।
ਪਾ ਕੇ ਰੱਖ ਲਓ।
नहीं, पाकर।
ਹਾਂ, ਦੇਖ ਲਓ ਤੁਸੀਂ ਆ ਜਿਹੜੇ ਸਾਰੇ ਬੰਦੇ।
ਆ ਡਾਕਟਰ ਸਾਹਿਬ ਆਪ।
ਹਾਂ, ਮਾਸਕ ਕਿਹਦੇ ਕਿਹਦੇ ਤੋਂ ਨਹੀਂ ਹੁੰਦੇ ਆ, ਟੋਪੀ ਆਪੇ ਖੋਲ ਲੈਣੀ ਨੇ।
ਆ ਡਾਕਟਰ ਸਾਹਿਬ, ਆ ਲਓ।
ਆ ਖੋਲ ਲਾ। ਆ ਤੂੰ ਵੀ ਇੱਥੇ ਲਾ ਲਓ।
ਤੋਂ ਬਗੈਰ, ਮਾਸਕ ਤੋਂ ਬਗੈਰ ਜੇ ਕੋਈ ਨਹੀਂ ਹੈਗਾ, ਉਹ ਦੱਸ ਦੇ ਡਾਕਟਰ।
ਸਾਰੇ ਲੈ ਲਓ। ਮੇਰੀ ਗੱਲ ਸੁਣੋ, ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ, ਤੁਹਾਡੇ ਵਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਆ ਕਿ ਨਹੀਂ ਕਦੀ ਕਦੀ?
ਟੋਪੀ ਪਾਓ।
ਆ ਪੇ ਪੇ ਲਾਇਆ ਸਾਰਿਆਂ ਨੇ, ਲਾਇਸੈਂਸ ਵੀ ਪੇ ਹੈ।
ਦਾ ਵਿੱਚੋਂ ਨਹੀਂ ਇਹ।
ਯਾਰ ਆ ਇੱਕ ਮਿੰਟ ਗੱਲ ਸੁਣੋ, ਆ ਇੰਪੋਰਟੈਂਟ ਹੈਗਾ
ਲਓ ਲਓ ਲਓ। ਜੀ ਜੀ ਸਰ,
ਐਦਾਂ ਹੀ
ਆ, ਇਹ ਤੋਂ ਪੈਸੇ
ਬਿਲਕੁਲ
ਉਹ ਚਾਹੀਦਾ।
ਲੈਣੇ ਇਦਾਂ ਹੀ, ਇਹ ਜ਼ਿਆਦਾ ਇੰਪੋਰਟੈਂਟ ਹੈ।
ਜੀ। ਨਹੀਂ ਨਹੀਂ ਸਰ, ਠੀਕ ਹੈ, ਸਮਝ ਗਏ।
ਦਿਖਾਓ।
ਲਓ ਲਓ ਸਰ।
ਕਿੰਨੀ ਸੇਲ ਹੈ ਤੁਹਾਡੀ ਵੈਸੇ ਡੇਲੀ?
ਸਰ, 300 400।
300 ਰੁਪਈਆ Daily sale?
ਜੀ। ਹਾਂਜੀ।
300 ਰੁਪਏ ਨਾਲ ਤਾਂ ਦਿਹਾੜੀ ਨਹੀਂ ਚੱਲਣੀ, ਕੰਮ ਕਿੱਦਾਂ ਚੱਲੂ? ਉਹ ਚ ਪ੍ਰੋਫਿਟ ਕਿੰਨਾ?
ਸਰ, ਹਲੇ ਨਵਾਂ ਨਵਾਂ ਸ਼ੁਰੂ ਕੀਤਾ।
ਅੱਛਾ, 300 ਰੁਪਈਏ ਦੀ ਜੋ ਤੁਸੀਂ ਸੇਲ ਕਰਦੇ ਆ, ਉਹ ਚ ਬਚਤ ਕਿੰਨੀ ਹੋਊਗੀ ਡੇਲੀ ਖਰਚੇ ਕੱਢ ਕੇ?
ਜੀ। ਸਰ 60, ਸਰ 80 ਕੁ ਰੁਪਏ।
80 ਰੁਪਏ ਦਿਹਾੜੀ ਨਾਲ ਤਾਂ 80 ਰੁਪਏ ਨਾਲ ਤਾਂ ਕੰਮ ਹੀ ਨਹੀਂ ਚੱਲਦਾ, ਲੋਕੀ ਤਾਂ ਅੱਧੇ ਘੰਟੇ ਚ ਕਮਾ ਲੈਂਦੇ ਨੇ।
ਸਰ, ਹੁਣੇ ਹੁਣੇ ਸ਼ੁਰੂ ਕੀਤਾ ਨਾ, ਹੌਲੀ ਹੌਲੀ ਗਾਹਕ ਜੁੜੂਗੇ।
ਆ ਕਦੋਂ ਦਾ ਲਾਇਸੈਂਸ?
ਜੀ ਸਰ, ਡੇਟ ਚੈੱਕ ਕਰ ਲਓ।
ਰੋਟੀ ਕਿੱਦਾਂ ਚਲਾਉਂਗੇ ਫੈਮਿਲੀ ਦੀ ਯਾਰ?
ਸਰ, ਇਹ ਪਾਰਟ ਟਾਈਮ ਕਰਦੇ ਹਾਂ।
ਅੱਛਾ।
ਜੀ।
ਓਏ ਕਾਕਾ, ਲਾਇਸੈਂਸ ਕਿੱਥੇ ਬੇਟਾ ਤੇਰਾ? ਲਿਆ ਉਰੇ। ਸਾਰਿਆਂ ਨੇ ਮੋਬਾਈਲਾਂ 'ਚ ਰੱਖਿਓ ਆ, ਇੱਥੇ ਟੰਗੋ ਕਢਾ ਕੇ ਪ੍ਰਿੰਟ।
ਯਾਰ ਇੱਥੇ ਟੰਗੋ ਕੱਲ ਨੂੰ। ਕੱਲ ਨੂੰ ਨਾ ਟੰਗੇ ਹੋਏ ਨਾ ਤਾਂ ਫੇਰ ਆਪਾਂ ਕਮੇਟੀ ਦੀ ਰੇਹੜੀ ਲਿਆ ਕੇ ਸਾਰੀਆਂ ਰੇਹੜੀਆਂ ਚੁਕਵਾ ਦੇ।
ਅਸੀਂ ਰੇੜੀ ਲੈ ਜਾਣੀ ਚੁੱਕ ਕੇ ਕੱਲ ਨੂੰ ਜਦੋਂ ਲੈਮੀਨੇਸ਼ਨ ਹੋਏ, ਦੰਦ ਨਹੀਂ ਕੱਢਣੇ। ਹਾਂ।
ਕੱਢ ਕੇ ਕੱਲ ਪ੍ਰਿੰਟ ਕਢਾ ਕੇ ਲੈ ਲੈਣਾ।
ਆ ਨਾਲੇ ਟੋਪੀ ਤੇ ਟੋਪੀ ਲਾਓ। ਕਿੰਨੇ ਬੰਦੇ ਕੰਮ ਕਰਦੇ ਤੁਸੀਂ? ਆ ਲਾਓ ਦੋਨੇ ਲਾਓ।
ਉਹ ਵਿਵੇਕ,
ਹਾਂ, ਕਢਾਓ ਇਹਨੂੰ ਕੱਲ ਨੂੰ ਪ੍ਰਿੰਟ ਕਢਾਓ।
ਪਾਪਾ ਨੇ ਬਣਵਾਇਆ ਸੀਗਾ, ਉਹਨਾਂ ਦਾ ਹੀ ਪਤਾ।
ਕੱਲ ਨੂੰ ਪ੍ਰਿੰਟ ਕਢਾ। ਵਿਵੇਕ, ਤੁਸੀਂ ਇਹਨੂੰ ਨਾ ਇੱਕ ਵਾਰੀ ਕੱਲ ਨੂੰ ਇਹਨਾਂ ਨੂੰ ਆਪ ਚੈੱਕ ਕਰਕੇ ਜਾਣਾ। ਵਿਵੇਕ, ਮੇਰੀ ਐਬਸੈਂਸ ਵਿੱਚ ਵਿਜ਼ਿਟ ਕਰੋ, ਠੀਕ ਆ? ਇੱਕ ਵਾਰ ਇਹਨਾਂ ਦੇ ਤੁਸੀਂ ਇਕੱਲੇ, ਮੇਰੇ ਲੋੜ ਨਹੀਂ, ਤੁਸੀਂ ਆਓ ਇੱਕ ਵਾਰ ਦੇਖੋ ਤੇ ਇਨਸ਼ੋਰ ਕਰੋ ਵੀ ਲਾਇਸੈਂਸ ਹੈਗੇ। ਨਾਲੇ ਜੋ ਅੱਜ ਕਹਿ ਕੇ ਚੱਲੇ, ਟੋਪੀ ਆ ਤੇਰੇ ਡਿੱਗ ਜਾਣੇ ਆ ਬਾਲ ਦੇ ਇਹਦੇ ਵਿੱਚ।
ਆ ਤੈਨੂੰ ਟੋਪੀਆਂ ਦੀ ਤਾਂ ਲਾਉਣ ਨੂੰ ਦਿੱਤੀ ਆ, ਲਾ।
ਹਾਂ, ਨਹੀਂ ਉਹ ਪਤਾ ਕੀ, ਇਹਨੂੰ ਖੋਲਣੀ ਨਹੀਂ ਆਉਂਦੀ, ਲਾਉਣੀ ਨਹੀਂ ਆਉਂਦੀ।
ਉਹਦੇ ਸਰਦਾਰ ਆ ਨਾ, ਉਹਦੇ ਵੀ ਨਹੀਂ ਅੱਗ ਲੱਗਣੀ।
ਲੱਗ ਕਿਉਂ ਨਹੀਂ ਲੱਗਣੀ?
ਇਹਦੇ ਉੱਤੋਂ ਦੀ ਲਾ, ਇਹਦੇ ਉੱਤੋਂ ਦੀ ਲਾ ਲਾ।
ਇਹਦੇ ਉੱਤੋਂ ਲਾ।
ਚੱਲ ਛੱਡ ਛੱਡ, ਉਹ ਲਾ, ਉਹ ਲਾ, ਥੱਲੇ ਨਾ ਕਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਜਾਣ ਲਈ ਨਿੱਤ ਨਵੇਂ ਤਜਰਬੇ ਕਰ ਰਹੀ ਹੈ। ਇਸੇ ਤਹਿਤ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਨੇ ਬਿਜ਼ਨਸ ਬਲਾਸਟਰ ਸਕੀਮ ਨੂੰ ਸ਼ੁਰੂ ਕੀਤਾ ਹੈ, ਜਿਸ ਦੇ ਤਹਿਤ ਸਕੂਲਾਂ ਦੇ ਬੱਚਿਆਂ ਨੂੰ ਬਿਜ਼ਨਸ ਕਰਨ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਬਿਜ਼ਨਸ ਤੇ ਖਰਚ ਹੋਣ ਦੀ ਪੂੰਜੀ ਪੰਜਾਬ ਸਰਕਾਰ ਦਿੰਦੀ ਹੈ। ਇਸੇ ਸਕੀਮ ਤਹਿਤ ਇਹ ਬੱਚੀਆਂ ਪੇਂਟਿੰਗ ਬਣਾਉਣ ਤੇ ਵੇਚਣ ਦਾ ਕਾਰੋਬਾਰ ਕਰਦੀਆਂ ਨੇ। ਬਿਜ਼ਨਸ ਬਲਾਸਟਰ ਸਕੀਮ ਤਹਿਤ ਬੱਚੇ ਹੋਰ ਵੀ ਬਹੁਤ ਸਾਰੇ ਕਾਰੋਬਾਰ ਕਰ ਰਹੇ ਨੇ।
ਬਿਜ਼ਨਸ ਬਲਾਸਟਰ ਜਿਹੜੀ ਪੰਜਾਬ ਸਰਕਾਰ ਨੇ ਸਕੀਮ ਚਲਾਈ ਹੈ, ਉਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਲਾਭ ਹੋਇਆ। ਪੰਜਾਬ ਸਰਕਾਰ ਤੋਂ ਅਸੀਂ ਬਹੁਤ ਜ਼ਿਆਦਾ thank you ਕਰਨਾ ਚਾਹੁੰਦੇ ਹਾਂ ਕਿ ਉਹਨਾਂ ਕਰਕੇ ਹੀ ਸਾਡਾ ਜੋ ਹੁਣ ਅਸੀਂ ਜਿੱਥੇ ਖੜ੍ਹੇ ਹਾਂ, ਉਹਨਾਂ ਕਰਕੇ ਹੀ ਹਾਂ।
ਅਧਿਆਪਕਾਂ ਦਾ ਕਹਿਣਾ ਹੈ ਕਿ ਇਸ ਸਕੀਮ ਨਾਲ ਬੱਚਿਆਂ 'ਚ ਆਤਮ ਵਿਸ਼ਵਾਸ ਭਰ ਰਿਹਾ ਹੈ ਤੇ ਉਹ ਭਵਿੱਖ ਦੇ ਵੱਡੇ ਕਾਰੋਬਾਰੀ ਬਣਨਗੇ।
ਬਿਜ਼ਨਸ ਬਲਾਸਟਰ ਇੱਕ ਬਹੁਤ ਹੀ ਸ਼ਾਨਦਾਰ ਉਪਰਾਲਾ ਹੈ। ਸਾਡੇ ਸਕੂਲ ਦੀਆਂ 14 ਟੀਮਸ ਕੰਮ ਕਰ ਰਹੀਆਂ ਹਨ। ਇਸ ਨਾਲ ਬੱਚਿਆਂ ਨੂੰ ਇਸ ਗੱਲ ਦੀ ਸਿੱਖਿਆ ਮਿਲ ਰਹੀ ਹੈ ਕਿ ਉਹਨਾਂ ਨੇ ਆਪਣੇ ਪੈਰਾਂ ਤੇ ਕਿਵੇਂ ਖੜੇ ਹੋਣਾ ਹੈ।
ਸਕੂਲੀ ਸਿੱਖਿਆ ਨੀਂਹ ਹੁੰਦੀ ਹੈ। ਜੇ ਨੀਂਹ 'ਚ ਹੀ ਬਿਜ਼ਨਸ ਦੀ ਗੁੜ੍ਹਤੀ ਹੋਵੇ ਤਾਂ ਯਕੀਨਨ ਹੈ ਕਿ ਪੰਜਾਬ ਤਰੱਕੀ ਦੇ ਸਾਰੇ ਰਿਕਾਰਡ ਤੋੜ ਦੇਵੇਗਾ।
ਸੋ ਬਹੁਤ ਟੈਲੈਂਟ ਪਿਆ, ਬਹੁਤ ਸਕੋਪ ਹੈ ਅੱਜ ਕੱਲ੍ਹ। ਆ ਬੱਚਿਆਂ ਨੇ ਐਗਜ਼ੀਬਿਸ਼ਨ ਲਗਾਈਆਂ, ਕਮਾਲ। ਇਹ ਆਈਡੀਆ ਆਪਾਂ ਵੀ ਨਹੀਂ ਸੋਚ ਸਕਦੇ।
ਸਿੱਖਿਆ ਵਿੱਚ ਵੀ ਬਾਜ਼ੀ ਮਾਰੀ, ਹੁਣ ਆਈ ਬਿਜ਼ਨਸ ਦੀ ਵਾਰੀ।